ਦੁਨੀਆ ਨੇ ਵਸਦੀ ਰਹਿਣਾ ਏ ਸਾਡੇ ਬਗੈਰ ਵੀ, ਤੂੰ ਐਵੇਂ ਤਪਿਆ, ਤੜਪਿਆ ਤੇ ਉਲਝਿਆ ਨਾ ਕਰ। ਇਹ ਬੋਲ ਸੀ ਸੁਰਜੀਤ ਪਾਤਰ ਸਾਹਿਬ ਦੇ, ਜੋ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਪੰਜਾਬੀ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਹੈ। ਸਾਰੇ ਹੀ ਪੰਜਾਬੀ ਇੰਡਸਟਰੀ ਦੀਆਂ ਸ਼ਖਸੀਅਤਾਂ ਤੇ ਉੱਘੇ ਨੇਤਾ ਉਹਨਾਂ ਦੇ ਸਸਕਾਰ ਦੇ ਮੌਕੇ ਉੱਥੇ ਪਹੁੰਚੇ। ਸਾਰਿਆਂ ਦੀਆਂ ਅੱਖਾਂ ਨਮ ਸਨ। ਸਾਰੇ ਹੀ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰ ਰਹੇ ਸੀ। ਅੱਜ ਤੱਕ ਦੇ ਉਹ ਸਭ ਤੋਂ ਪ੍ਰਸਿੱਧ ਕਵੀਆਂ ਦੇ ਵਿੱਚੋਂ ਇੱਕ ਸਨ। ਕਹਿੰਦੇ ਜੇ ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਕੋਈ ਸੀ ਤਾਂ ਉਹ ਸੀ ਸੁਰਜੀਤ ਪਾਤਰ ਸਾਹਿਬ। ਸਾਲ 2012 ਦੇ ਵਿੱਚ ਸੁਰਜੀਤ ਪਾਤਰ ਸਾਹਿਬ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਨਵਾਜ਼ਿਆ ਗਿਆ। ਲਿਟਰੇਚਰ ਤੇ ਐਜੂਕੇਸ਼ਨ ਦੇ ਵਿੱਚ ਉਹਨਾਂ ਨੂੰ ਇਹ ਅਵਾਰਡ ਮਿਲਿਆ। ਰਿਟਾਇਰ ਪ੍ਰੋਫੈਸਰ, ਪੰਜਾਬੀ ਦੇ ਪ੍ਰੋਫੈਸਰ ਉਹ ਰਹਿ ਚੁੱਕੇ ਨੇ ਤੇ ਇਹਦੇ ਨਾਲ ਨਾਲ ਪਾਤਰ ਸਾਹਿਬ ਪੰਜਾਬ ਆਰਟਸ ਕੌਂਸਲ ਦੇ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ। ਅਸੀਂ ਵੀ ਉਹਨਾਂ ਦੀ ਯਾਦ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ। ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਬਰਥਡੇ ਵਿਸ਼ ਦੇ ਨਾਲ। ਮਾਧੁਰੀ ਦੀਕਸ਼ਿਤ, ਬਾਲੀਵੁੱਡ ਅਦਾਕਾਰਾ ਮਾਧੁਰੀ ਦੀਕਸ਼ਿਤ ਦਾ ਅੱਜ ਹੈ ਜੀ ਜਨਮ ਦਿਨ। ਹੈਪੀ ਵਾਲਾ ਬਰਥਡੇ ਟੂ ਮਾਧੁਰੀ ਦੀਕਸ਼ਿਤ। ਮਾਧੁਰੀ ਦੀਕਸ਼ਿਤ ਦੀ ਜਿੱਥੇ ਐਕਟਿੰਗ ਬਾਕਮਾਲ ਹੈ, ਉੱਥੇ ਹੀ ਕਹਿੰਦੇ ਡਾਂਸਿੰਗ ਸਕਿੱਲਸ ਉਹਨਾਂ ਦੀਆਂ ਬਹੁਤ ਹੀ ਬਾਕਮਾਲ ਨੇ। ਡਾਂਸ ਤੇ ਸਕਿੱਲਸ ਤੋਂ ਵੀ ਮਾਧੁਰੀ ਕਾਫੀ ਵਧੀਆ ਤਰ੍ਹਾਂ ਜਾਣੇ ਜਾਂਦੇ ਨੇ। ਇੱਕ ਫਿਲਮ ਦੇ ਵਿੱਚ ਉਹਨਾਂ ਨੇ ਬਹੁਤ ਹੀ ਵਧੀਆ ਜਿਹੜਾ ਡਾਂਸ ਕੀਤਾ, ਉਸ ਤੋਂ ਬਾਅਦ ਸਾਰੇ ਹੀ ਉਹਨਾਂ ਦੇ ਡਾਂਸ ਦੇ ਦੀਵਾਨੇ ਹੋ ਗਏ। 2008 ਦੇ ਵਿੱਚ ਮਾਧੁਰੀ ਦੀਕਸ਼ਿਤ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਨਵਾਜ਼ਿਆ ਗਿਆ। ਪੰਜਾਬੀ ਗਾਇਕ ਤੇ ਅਦਾਕਾਰ ਜੱਸੀ ਗਿੱਲ, ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਫੋਟੋਜ਼ ਸਾਂਝੀਆਂ ਕੀਤੀਆਂ ਨੇ ਤੇ ਕੈਪਸ਼ਨ ਬਹੁਤ ਖੂਬਸੂਰਤ ਲਿਖਿਆ ਹੈ, "Cricket plus music equal to perfect combination." Commentary ਕੀਤੀ ਜੀ ਇਹਨਾਂ ਨੇ ਕ੍ਰਿਕਟ ਦੀ, ਕਹਿੰਦੇ ਬੜਾ ਵਧੀਆ ਲੱਗਿਆ ਕਮੈਂਟਰੀ ਕਰਕੇ। ਤੇ ਐਮਐਸ ਧੋਨੀ ਦੇ ਨਾਲ ਵੀ ਇਹਨਾਂ ਦੀਆਂ ਫੋਟੋਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਕਈਆਂ ਨੇ ਕਿਹਾ ਕਿ ਕਿਤੇ ਜੱਸੀ ਗਿੱਲ ਤੇ ਐਮਐਸ ਧੋਨੀ ਜਿਹੜੇ ਹੈ ਕੋਲੈਬੋਰੇਟ ਤੇ ਨਹੀਂ ਕਰਨ ਲੱਗੇ, ਪਰ ਸੱਚ ਇਹ ਸੀ ਕਿ ਇੱਕ ਮੈਚ ਦੇ ਦੌਰਾਨ ਜੱਸੀ ਗਿੱਲ ਉੱਥੇ ਪਹੁੰਚੇ ਤੇ ਉਹਨਾਂ ਨੇ ਕਮੈਂਟਰੀ ਕੀਤੀ। ਅਮਰੀਕਨ ਹਿਪ ਹੌਪ ਆਰਟਿਸਟ ਰਾਜਾ ਕੁਮਾਰੀ, ਇਹਨਾਂ ਨੇ ਸਿੱਧੂ ਮੂਸੇਵਾਲਾ, ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਨਾਲ ਇੱਕ ਗੀਤ ਗਾਇਆ ਸੀ ਅਸ, ਜਿਹੜਾ ਕਿ ਬਹੁਤ ਹੀ ਮਕਬੂਲ ਗੀਤ ਹੋਇਆ ਸੀਗਾ।
ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਨੇ ਉਹਨਾਂ ਨੂੰ ਕਿਹਾ ਸੀ ਕਿ ਆਪਾਂ ਇੱਕ ਹੋਰ ਗੀਤ ਕਰਾਂਗੇ। ਰਾਜਾ ਕੁਮਾਰੀ ਨੇ ਗੱਲਬਾਤ ਸਾਂਝੀ ਕਰਦਿਆਂ ਦੱਸਿਆ ਤੇ ਕਹਿੰਦੇ ਕਿ ਉਹ ਮੈਨੂੰ ਮੌਕਾ ਮਿਲਿਆ ਹੀ ਨਹੀਂ ਕਿ ਮੈਂ ਦੁਬਾਰਾ ਸਿੱਧੂ ਨਾਲ ਗਾ ਪਾਉਂਦੀ, ਕਿਉਂਕਿ ਉਹ ਸਾਡੇ ਸਾਰਿਆਂ ਤੋਂ ਵਿਛੜ ਗਏ। ਸੋ ਇਸ ਤੋਂ ਬਾਅਦ ਰਾਜਾ ਕੁਮਾਰੀ ਨੇ ਸ਼ਾਹਰੁਖ ਖਾਨ ਦੀ ਜਵਾਨ ਫਿਲਮ ਦੇ ਵਿੱਚ ਟਾਈਟਲ ਟਰੈਕ ਗਾਇਆ, ਗੁਰੂ ਰੰਧਾਵਾ ਦੇ ਨਾਲ ਲਵ ਗੀਤ ਜਿਹੜਾ ਉਹਨਾਂ ਦੇ ਨਾਲ ਗਾਇਆ। ਸੋ ਪੰਜਾਬੀ ਇੰਡਸਟਰੀ ਦੇ ਨਾਲ ਨਾਲ ਬਾਲੀਵੁੱਡ ਇੰਡਸਟਰੀ ਦੇ ਵਿੱਚ ਵੀ ਹਾਲੀਵੁੱਡ ਦੀ ਰਾਜਾ ਕੁਮਾਰੀ ਬਿਲਕੁਲ ਛਾ ਗਈ ਹੈ। ਬਾਲੀਵੁੱਡ ਅਦਾਕਾਰਾ ਆਲੀਆ ਭੱਟ ਇਹ ਪਹੁੰਚੇ ਜੀ ਲੰਡਨ। ਗੁੱਚੀ ਦੇ ਬ੍ਰਾਂਡ ਐਂਬੈਸਡਰ ਨੇ ਆਲੀਆ ਭੱਟ। ਸੋ ਉੱਥੇ ਇੱਕ ਜਿਹੜਾ ਸ਼ੋਅ ਹੋਇਆ ਗੁੱਚੀ ਦਾ, ਗੁੱਚੀ ਕਰੂਜ਼ ਸ਼ੋਅ। ਆਲੀਆ ਨੇ ਬਹੁਤ ਹੀ ਖੂਬਸੂਰਤ ਕਾਲੇ ਰੰਗ ਦੀ ਡਰੈਸ ਪਾਈ ਹੋਈ ਸੀ ਤੇ ਉਹਦੇ ਨਾਲ ਨਾਲ ਫੜਿਆ ਹੋਇਆ ਸੀ ਗੁੱਚੀ ਦਾ ਬੈਗ। ਆਲੀਆ ਦੇ ਮੌਮ ਤੇ ਉਹਨਾਂ ਦੀ ਮਦਰ ਇਨ ਲਾ ਨੀਤੂ ਕਪੂਰ ਨੇ ਬਹੁਤ ਖੂਬਸੂਰਤ ਕਮੈਂਟ ਉਹਨਾਂ ਨੂੰ ਸੋਸ਼ਲ ਮੀਡੀਆ ਪੋਸਟ ਤੇ ਕੀਤਾ। ਜੇ ਗੱਲ ਕਰੀਏ ਆਲੀਆ ਦੇ ਆਉਣ ਵਾਲੇ ਪ੍ਰੋਜੈਕਟਸ ਦੀ, ਤਾਂ ਅੱਗੇ ਆਲੀਆ ਬਹੁਤ ਜਲਦ ਸਾਨੂੰ ਪਰਦੇ ਤੇ ਦਿਖੇਗੀ ਫਿਲਮ ਜਿਗਰਾ ਦੇ ਵਿੱਚ। ਇਸ ਦੇ ਨਾਲ ਨਾਲ ਉਹ ਪ੍ਰੋਡਿਊਸ ਕਰ ਰਹੇ ਨੇ ਇੱਕ ਫਿਲਮ ਕਰਨ ਜੌਹਰ ਦੇ ਨਾਲ ਮਿਲ ਕੇ, ਜੀ ਲੈ ਜ਼ਰਾ। ਇੱਕ ਹੋਰ ਫਿਲਮ ਉਹਨਾਂ ਦੀ ਆ ਰਹੀ ਹੈ ਕੈਟਰੀਨਾ ਕੈਫ ਦੇ ਨਾਲ, ਤੇ ਸੰਜੇ ਲੀਲਾ ਭੰਸਾਲੀ ਦੀ ਫਿਲਮ ਲਵ ਐਂਡ ਵਾਰ ਦੇ ਵਿੱਚ ਆਲੀਆ ਨੇ ਕੰਮ ਕੀਤਾ ਹੈ ਜੀ ਆਪਣੇ ਪਤੀ ਯਾਨੀ ਕਿ ਰਣਬੀਰ ਕਪੂਰ ਤੇ ਵਿੱਕੀ ਕੌਸ਼ਲ ਦੇ ਨਾਲ। ਉਹ ਫਿਲਮ ਵੀ ਕਾਫੀ ਜਲਦੀ ਪਰਦੇ ਉੱਤੇ ਰਿਲੀਜ਼ ਹੋਵੇਗੀ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਫਿਰ, ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ। ਧੰਨਵਾਦ।